ਅੱਜ ਆਪਾਂ ਕਰਾਂਗੇ ਕੋਡ ਸੈੱਟ ਦੀ ਕਟਿੰਗ, ਜਿਹੜਾ ਕਿ ਬਹੁਤ ਜ਼ਿਆਦਾ ਟ੍ਰੈਂਡ 'ਚ ਆ। ਕੋਡ ਸੈੱਟ ਕਹਿ ਲਓ ਜਾਂ ਏ ਲਾਈਨ ਫਰਾਕ ਕਹਿ ਲਾਂਗੇ ਇਹਨੂੰ ਆਪਾਂ। ਤੋ ਇਹਦੀ ਆਪਾਂ ਕਟਿੰਗ ਕਰਨ ਲੱਗੇ ਹਾਂ। ਇਹਦੇ ਆਪਾਂ ਮੈਜਰਮੈਂਟ ਦੱਸ ਦਿੰਨੇ ਆ ਵੀ ਆਪਾਂ ਕਿਹੜੇ ਨਾਪ ਦੇ ਹਿਸਾਬ ਨਾਲ ਇਹਨੂੰ ਕੱਟ ਰਹੇ ਹਾਂ। ਦੇਖੋ, ਆਪਾਂ ਲੈਂਥ ਰੱਖਣੀ ਆ ਇਹਦੀ 40 ਇੰਚ, ਆਪਣੀ ਛਾਤੀ ਹੈਗੀ ਆ 21 ਇੰਚ ਤੇ ਕਮਰ ਹੈਗੀ ਆ 19, ਹਿੱਪ ਹੈਗੀ ਆ ਇਹਦੀ 23 ਇੰਚ ਤੇ ਆਪਾਂ ਇਹਦਾ ਤੀਰਾ ਰੱਖਣਾ ਹੈਗਾ 14 ਇੰਚ। ਤੇ ਬਾਕੀ ਤੁਸੀਂ ਆਪਦੇ ਨਾਪ ਦੇ ਹਿਸਾਬ ਨਾਲ ਇਹਦੀ ਕਟਿੰਗ ਕਰ ਸਕਦੇ ਹੋ। ਇਹ ਆਪਣਾ ਨਾਪ ਆ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਵੀਡੀਓ ਨੂੰ ਪੂਰਾ ਦੇਖਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਕਰਦੇ ਹਾਂ ਵੀਡੀਓ ਸ਼ੁਰੂ। ਦੇਖੋ, ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਜਿਹੜਾ ਆਪਣਾ ਇਹ ਕੱਪੜਾ ਹੈਗਾ, ਇਹ ਜਿਵੇਂ ਇਸ ਤਰ੍ਹਾਂ ਹੀ ਲੈਂਥ ਵਾਈਜ਼ ਫੋਲਡ ਕਰਿਆ ਹੋਇਆ ਹੈਗਾ। ਦੇਖੋ, ਇਹ ਕੰਨੀ ਵਾਲੀ ਸਾਈਡ ਹੈ, ਇਸ ਤਰ੍ਹਾਂ ਫੋਲਡ ਕਰਿਆ ਹੋਇਆ। ਇਸੇ ਤਰ੍ਹਾਂ ਹੀ ਆਪਾਂ ਇਹਦੀਆਂ ਲੰਬਾਈਆਂ ਲਾ ਲਾਂਗੇ ਪਹਿਲਾਂ ਕਮੀਜ਼ ਦੀਆਂ। ਜਿਹੜਾ ਆਪਣਾ ਕੋਡ ਸੈੱਟ ਆਪਾਂ ਕਟਿੰਗ ਕਰਨਾ, ਉਹਦੀ ਪਹਿਲਾਂ ਆਪਾਂ ਲੰਬਾਈ ਲਾ ਲਾਂਗੇ। ਲੰਬਾਈ ਆਪਾਂ ਨੇ ਇਹਦੀ 40 ਇੰਚ ਤਿਆਰ ਕਰਨਾ ਤੇ ਆਪਾਂ 42 ਇੰਚ ਕੱਟਾਂਗੇ। ਅੱਧਾ ਇੰਚ ਆਪਣਾ ਉੱਪਰੋਂ ਸਿਉਣ 'ਚ ਜਾਊਗਾ ਤੇ 1.5 ਇੰਚ ਆਪਾਂ ਹੇਠੋਂ ਫੋਲਡ ਕਰ ਦਾਂਗੇ। 42 ਇੰਚ ਤੇ ਆਪਾਂ ਨਿਸ਼ਾਨ ਲਾ ਲਾਂਗੇ। ਤੇ ਇਹ ਆਪਾਂ ਨੇ ਦੋ ਜਿਹੜੀਆਂ ਹੈਗੀਆਂ ਨੇ 42 42 ਇੰਚ ਦੀਆਂ ਲੈਂਥਾਂ ਇਹਦੀਆਂ ਫੋਲਡ ਕਰ ਲਈਆਂ ਨੇ ਤੇ ਹੁਣ ਆਪਾਂ ਇਹਦੀ ਇੱਥੋਂ ਕਟਿੰਗ ਕਰ ਦਾਂਗੇ। ਤੇ ਆਪਾਂ ਨੇ ਲੈਂਥ ਵਾਈਜ਼ ਇਹਦੀਆਂ ਕਟਿੰਗ ਜਿਹੜੀ ਕਮੀਜ਼ ਦੀ ਆਪਾਂ ਕਰ ਲਈ ਹੈ। ਹੁਣ ਆਪਾਂ ਇਹਦੀ ਚੌੜਾਈ ਹੈ ਜਿਹੜੀ ਉਹ ਕੱਟਾਂਗੇ। ਜਿੰਨਾ ਵੀ ਤੁਹਾਡਾ ਨਾਪ ਆ ਤੁਸੀਂ ਕੱਟਣਾ ਚਾਹੁੰਦੇ ਹੋ, ਉਹਦੇ ਹਿਸਾਬ ਨਾਲ, ਹਿੱਪ ਦੇ ਹਿਸਾਬ ਨਾਲ ਤੁਸੀਂ ਇਹਨੂੰ ਆਪਾਂ ਕੱਟ ਸਕਦੇ ਹਾਂ। ਜਿਵੇਂ ਆਪਾਂ ਸਿੰਪਲ ਕਮੀਜ਼ ਕੱਟਦੇ ਹਾਂ, ਉਹ ਤੋਂ ਇਹਦਾ ਘੇਰਾ ਆਪਾਂ 4 ਇੰਚ ਵੱਧ ਰੱਖ ਸਕਦੇ ਹਾਂ। ਤੇ ਇਹ ਮੈਂ ਇੱਥੋਂ ਆਪਦੇ ਮੇਜਰਮੈਂਟ ਦੇ ਹਿਸਾਬ ਨਾਲ ਇਹਦੀ ਜਿਹੜੀ ਚੌੜਾਈ ਆ ਉਹ ਲਾ ਲੂੰਗੀ। ਇਹਨੂੰ ਤੁਸੀਂ ਪਲਾਜੋ ਨਾਲ ਵੀ ਬਣਾ ਸਕਦੇ ਹੋ ਤੇ ਆਪਾਂ ਇਹਨੂੰ ਸਟਰੇਟ ਸਲਵਾਰ ਨਾਲ ਬਣਾਵਾਂਗੇ। ਤੇ ਇਹ ਨਿਸ਼ਾਨ ਲਾ ਕੇ ਆਪਾਂ ਇਹਦੀ ਇੱਥੋਂ ਕਟਿੰਗ ਕਰ ਲਾਂਗੇ। ਇਹ ਬਹੁਤ ਜ਼ਿਆਦਾ ਸੌਖਾ ਬਣਾਉਣ 'ਚ ਜੀ, ਥੋੜ੍ਹੇ ਟਾਈਮ 'ਚ ਹੀ ਬਣ ਕੇ ਤਿਆਰ ਹੋ ਜਾਂਦਾ, ਕਿਉਂਕਿ ਇਹਦੇ ਨਾ ਤਰਪਾਈ ਹੁੰਦੀ ਹੈ, ਇਹਦੇ ਸਿਰਫ ਸਿਉਣਾ ਹੀ ਲੱਗਣੀਆਂ ਨੇ। ਤੇ ਇਸ ਤਰ੍ਹਾਂ ਆਪਾਂ ਇਹਨੂੰ ਫੇਰ ਲੈਂਥ ਵਾਈਜ਼ ਫੋਲਡ ਕਰ ਲਾਂਗੇ। ਇਹ ਆਪਣੇ ਕੋਲੇ ਦੋਨੇ ਪੱਲੇ ਹੋ ਗਏ, ਫਰੰਟ ਤੇ ਬੈਕ।
ਇਸ ਤਰ੍ਹਾਂ ਜਦੋਂ ਆਪਾਂ ਫੋਲਡ ਕਰਦੇ ਹਾਂ ਤੇ ਇਹਦੀਆਂ ਕਾਟਾਂ ਪਾਉਣ 'ਚ ਆਪਾਂ ਨੂੰ ਜਿਹੜਾ ਸੌਖਾ ਰਹਿੰਦਾ। ਤੇ ਇੱਥੋਂ ਆਪਾਂ ਲਵਾਂਗੇ ਆਪਣਾ ਤੀਰਾ। ਮੈਂ ਲਾ ਰਹੀ ਹਾਂ 7.5 ਤੇ ਨਿਸ਼ਾਨ। ਜਿੰਨਾ ਆਪਾਂ ਇੱਥੋਂ ਲਿਆ ਹੈਗਾ ਓਨਾ ਹੀ ਆਪਾਂ ਹੇਠਾਂ ਨੂੰ ਲਵਾਂਗੇ। ਇਸ ਤਰ੍ਹਾਂ ਵੀ ਆਪਾਂ ਓਨੇ ਤੇ ਨਿਸ਼ਾਨ ਲਾਵਾਂਗੇ। ਇੱਥੋਂ ਵੀ ਆਪਾਂ 7.5 ਲਵਾਂਗੇ। ਜਿੰਨਾ ਇੱਧਰੋਂ ਲਵਾਂਗੇ ਓਨਾ ਹੀ ਆਪਾਂ ਥੱਲੇ ਨੂੰ ਲੈਣਾ। ਇੱਧਰ ਨੂੰ ਵੀ ਆਪਾਂ 7.5 ਤੇ ਨਿਸ਼ਾਨ ਲਾਵਾਂਗੇ ਤੇ ਇਹਦਾ ਇੱਕ ਬਾਕਸ ਬਣਾ ਦਾਂਗੇ। ਉੱਪਰਲੇ ਨਿਸ਼ਾਨ ਨਾਲ ਇਹਨੂੰ ਮਿਲਾ ਕੇ ਇੱਥੇ ਇੱਕ ਡੱਬਾ ਜਿਹਾ ਤਿਆਰ ਹੋ ਜਾਊਗਾ, ਦੇਖੋ ਇਸ ਤਰ੍ਹਾਂ। ਤੇ ਫਿਰ ਆਪਾਂ ਲਾਵਾਂਗੇ ਆਪਣੇ ਛਾਤੀ ਦਾ ਨਿਸ਼ਾਨ। ਪਲੇਟਾਂ ਵਗੈਰਾ ਇਹ 'ਚ ਨਹੀਂ ਪੈਂਦੀਆਂ ਜੀ, ਇਹ ਸਿੱਧਾ ਹੀ ਬਣਦਾ ਹੈਗਾ। ਸੋ ਪਲੇਟਾਂ ਦਾ ਨਿਸ਼ਾਨ ਆਪਾਂ ਨੂੰ ਲਾਉਣ ਦੀ ਲੋੜ ਨਹੀਂ। ਇਹ ਆਪਾਂ ਨੇ ਲਾਇਆ ਕਮਰ ਦਾ ਨਿਸ਼ਾਨ 15 ਇੰਚ ਤੇ। ਇੱਥੋਂ ਜੇ ਤੁਸੀਂ ਲੂਜ ਰੱਖਣਾ ਤਾਂ ਆਪਣੇ ਜਿਹੜਾ ਤੁਹਾਡਾ ਨੋਰਮਲ ਸਾਈਜ਼ ਹੈਗਾ ਕਮਰ ਦਾ, ਉਹ ਤੋਂ 1 ਇੰਚ ਵੱਧ ਰੱਖ ਲਓ। ਜੇ ਤੁਸੀਂ ਫਿੱਟ ਬਣਾਉਣਾ ਤਾਂ ਜਿੰਨੀ ਤੁਹਾਡੀ ਕਮਰ ਆ ਓਨਾ ਤੁਸੀਂ ਨਿਸ਼ਾਨ ਲਾ ਲਓ, ਪਲੇਟਾਂ ਇਹ 'ਚ ਨਹੀਂ ਪੈਂਦੀਆਂ। ਤੇ ਇੱਥੇ ਆਪਾਂ ਨੂੰ ਹਿੱਪ ਦਾ ਨਿਸ਼ਾਨ ਲਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇਹਦੀ ਆਪਾਂ ਇਸ ਤਰ੍ਹਾਂ ਤਿਰਸੀ ਤਿਰਸੀ ਜਿਹੜੀ ਸਿਉਣ ਹੈ ਉਹ ਲਾਉਣੀ ਹੁੰਦੀ ਆ। ਇੱਥੋਂ ਇਹਨੂੰ ਇਸ ਤਰ੍ਹਾਂ ਟੇਢੀ ਸਿਉਣ ਜਾਊਗੀ ਇਹਦੀ। ਜੇ ਤੁਸੀਂ ਇਹਨੂੰ ਚਾਕਾਂ ਵਾਲਾ ਬਣਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਇਸ ਤਰ੍ਹਾਂ ਟੇਢੀ ਸਿਉਣ ਬਸ 1 ਇੰਚ ਦਾ ਗੈਪ ਛੱਡ ਕੇ ਉੱਥੇ ਸਿਉਣ ਨੂੰ ਬੰਦ ਕਰ ਸਕਦੇ ਹੋ, ਚਾਕ ਫੋਲਡ ਕਰ ਸਕਦੇ ਹੋ। ਨਹੀਂ ਤਾਂ ਇਹਨੂੰ ਆਪਾਂ ਬੰਦ ਚਾਕਾਂ ਲਈ ਬਣਾਵਾਂਗੇ। ਸੋ 2-2 ਇੰਚ ਦਾ ਆਪਾਂ ਨੇ ਸਿਉਣਾ ਦਾ ਮਾਰਜਨ ਰੱਖ ਲਿਆ। ਇੱਥੇ ਆਪਾਂ 1.5 ਇੰਚ ਤੇ ਕਾਟ ਪਾਵਾਂਗੇ ਫਰੰਟ ਪੱਲੇ ਦੀ। ਇਹਨੂੰ ਆਪਾਂ ਜਿਹੜਾ ਮੋਢੇ ਦੇ ਅੱਧ ਤੱਕ ਮਿਲਾਉਂਦੇ ਹੁੰਦੇ ਆ ਜੀ, ਇੱਥੇ ਤੱਕ ਅੱਧ ਚੋਂ ਆਪਾਂ ਗੋਲਾਈ ਦੇਣੀ ਸ਼ੁਰੂ ਕਰਦੇ ਹਾਂ। ਇਹ ਆਪਣੀ ਹੋ ਗਈ। ਉਹ ਤੋਂ ਬਾਅਦ ਫੇਰ ਆਪਾਂ 1.5 ਇੰਚ ਦੀ ਜਿਹੜੀ ਇੱਕ ਗੋਲਾਈ ਦਿੱਤੀ ਆ, ਉਹ ਆਪਣੀ ਬੈਕ ਪੱਲੇ ਦੀ ਹੋ ਗਈ। ਪਹਿਲਾਂ ਆਪਾਂ ਬੈਕ ਵਾਲੀ ਕਟਿੰਗ ਕਰ ਦਾਂਗੇ। ਤੇ ਹੁਣ ਆਪਾਂ ਉੱਪਰਲਾ ਪੱਲਾ ਚੱਕ ਕੇ ਇਹਦੇ ਦੋ ਪੀਸਾਂ 'ਚ ਉੱਪਰਲਿਆਂ 'ਚ ਕਾਟ ਪਾਵਾਂਗੇ ਫਰੰਟ ਦੀ। ਇਹ ਤੁਸੀਂ ਧਿਆਨ ਨਾਲ ਦੇਖਣਾ ਜੀ ਵੀ ਕਿਵੇਂ ਤੁਸੀਂ ਨੇ ਆਪਦਾ ਜਿਹੜਾ ਕੱਪੜਾ ਵਿਛਾਇਆ ਹੈਗਾ। ਕਿਤੇ ਕਈ ਵਾਰੀ ਗਲਤੀ ਨਾਲ ਚਾਰੇ ਪੱਲਿਆਂ 'ਚ ਕਾਟ ਪੈ ਜਾਂਦੀ ਹੈਗੀ ਇਕੱਠੀ। ਸੋ ਇਹ ਤੁਸੀਂ ਧਿਆਨ ਨਾਲ ਦੇਖਣਾ ਵੀ ਕਿਸ ਤਰ੍ਹਾਂ ਤੁਸੀਂ ਕੱਪੜੇ ਨੂੰ ਜਿਹੜਾ ਫੋਲਡ ਕਰਕੇ ਵਿਛਾ ਰਹੇ ਹੋ। ਆਪਾਂ ਤੁਹਾਨੂੰ ਦੱਸਤਾ ਵੀ ਆਪਾਂ ਨੇ ਕਿਵੇਂ ਵਿਛਾਇਆ ਇਹ। ਤੇ ਇੱਥੋਂ ਆਪਾਂ ਨੇ ਮਾਰਜਨ ਥੋੜ੍ਹਾ ਜਿਹਾ ਵੱਧ ਰੱਖਿਆ, ਕਿਉਂਕਿ ਕਈ ਵਾਰੀ ਕੱਪੜਾ ਜਿਹੜਾ ਲੂਜ਼ ਕਰਨਾ ਪੈ ਜਾਂਦਾ। ਸੋ ਆਪਾਂ 2-2 ਇੰਚ ਕੱਪੜਾ ਵਿੱਚ ਰੱਖਿਆ ਇਹਦੇ। ਇੱਥੋਂ ਆਪਾਂ ਘੇਰੇ ਤੇ 2.5 ਇੰਚ ਤੇ ਆਪਾਂ ਗੁਲਾਈ ਦੇਵਾਂਗੇ ਇਸ ਤਰ੍ਹਾਂ। 2.5 ਇੰਚ ਦੀ ਆਪਾਂ ਇੱਥੋਂ ਗੁਲਾਈ ਪਾਤੀ।
ਤੇ ਬੈਕ ਆਪਣੇ ਗਲੇ ਦੀ ਕਟਿੰਗ ਕਰਾਂਗੇ। 2.75 ਇੰਚ ਚੌੜਾਈ ਗਲੇ ਦੀ ਰੱਖੀ ਆਪਾਂ, 6 ਇੰਚ ਡੂੰਘਾ ਇਹਨੂੰ ਕੱਟਾਂਗੇ। ਇਹ ਆਪਣੇ ਕੋਡ ਸੈੱਟ ਦੀ ਕਟਿੰਗ ਹੋ ਗਈ। ਇਹ ਆਪਾਂ ਹੁਣ ਸਲੀਵ ਦੀ ਹੈ ਜਿਹੜੀ ਲੰਬਾਈ ਉਹ ਲਾ ਲਾਂਗੇ। 20 ਇੰਚ ਆਪਾਂ ਬਾਹਾਂ ਤਿਆਰ ਰੱਖਣੀਆਂ ਨੇ ਤੇ 22 ਇੰਚ ਆਪਾਂ ਇਹਦੀ ਲੈਂਥ ਲਈ ਆ। ਇੱਥੋਂ ਆਪਾਂ 3 ਇੰਚ ਤੇ ਮੋਢੇ ਦੀ ਜਿਹੜੀ ਗੋਲਾਈ ਆ ਬਾਂਹ ਦੀ ਉਹ ਪਾਵਾਂਗੇ। 3 ਇੰਚ ਦੀ ਕਾਟ ਪਾਉਂਦੇ ਹੁੰਦੇ ਆ। ਤੇ ਇਹ ਆਪਾਂ ਬਣਾ ਰਹੇ ਹਾਂਗੇ ਪਾਕਿਸਤਾਨੀ ਜਿਹੜੀ ਸਲੀਵਸ ਹੈਗੀ ਉਹ ਬਣਾ ਰਹੇ ਹਾਂ। ਤੇ ਆਪਾਂ ਇਹਦੀ ਲੈਂਥ ਲੈ ਕੇ ਅੱਧਾ ਇੰਚ ਸਿਲਾਈ ਦਾ ਲੈ ਕੇ ਵਿੱਚ ਬਾਕੀ ਦਾ ਕੱਪੜਾ ਫੋਲਡ ਕਰਕੇ ਇੱਥੋਂ ਆਪਾਂ ਇਹਦੀ ਮੂਹਰੀ ਆ ਜਿਹੜੀ 8 ਇੰਚ ਰੱਖਾਂਗੇ ਤੇ ਇਹਨੂੰ ਇੱਧਰ ਜਿਹੜੇ ਆਪਾਂ 3 ਇੰਚ ਤੇ ਨਿਸ਼ਾਨ ਲਾਇਆ ਉਹਦੇ ਨਾਲ ਟੇਢਾ ਟੇਢਾ ਮਿਲਾ ਦਾਂਗੇ। ਤੇ ਇੱਥੋਂ ਆਪਾਂ ਇਹਦੀ ਜਿਹੜੀ 3 ਇੰਚ ਤੇ ਇਹਦੀ ਗੁਲਾਈ ਪਾਵਾਂਗੇ ਬਾਂਹ ਦੀ। ਉੱਪਰਲੇ ਦੋ ਪੱਲਿਆਂ 'ਚ ਹਲਕੀ ਜਿਹੀ ਆਪਾਂ ਇੰਨੀ ਕੁ ਜਿਹੜੀ ਛਾਂਟ ਮੂਹਰਲੇ ਪੱਲਿਆਂ ਦੀ ਪਾ ਦਾਂਗੇ। ਇੰਨੀ ਕੁ ਆਪਾਂ ਨੇ ਕਾਟ ਮੂਹਰਲੇ ਪੱਲਿਆਂ 'ਚ ਪਾਈ ਆ। ਤੇ ਹੁਣ ਆਪਾਂ ਜਿਹੜੀ ਇਹਦੀ ਪਾਕਿਸਤਾਨੀ ਸਲੀਵ ਬਣਾ ਰਹੇ ਹਾਂ, ਇੱਥੋਂ ਆਪਾਂ ਇਹਨੂੰ ਗੁਲਾਈ ਦੇਵਾਂਗੇ 7 ਇੰਚ ਤੇ। ਇੱਧਰੋਂ ਵੀ ਆਪਾਂ 7 ਇੰਚ ਮਿਣਾਂਗੇ ਤੇ ਇੱਥੋਂ ਇਹਨੂੰ ਇਸ ਤਰ੍ਹਾਂ ਐ ਟੇਢਾ ਇਹਦੇ ਨਾਲ ਮਿਲਾ ਦਾਂਗੇ ਲਿਜਾ ਕੇ। ਆਪਾਂ ਇੱਥੋਂ ਆਪਾਂ ਨੁੱਕਰ ਨਹੀਂ ਬਣਾਉਣੀ ਹੈਗੀ, ਗੁਲਾਈ ਦੇ ਕੇ ਮੋੜਨੀ ਹੈ ਇਹ। ਇਸ ਤਰ੍ਹਾਂ ਆਪਾਂ ਇਹਨੂੰ ਗੁਲਾਈ 'ਚ ਕੱਟ ਕਰ ਦਾਂਗੇ ਤੇ ਇਹ ਆਪਣੀ ਸਲੀਵ ਦੀ ਕਟਿੰਗ ਹੋ ਗਈ। ਇਹ ਆਪਾਂ ਨੇ ਕੱਪੜੇ ਦੀਆਂ ਚਾਰ ਤਹਿਆਂ ਕਰ ਲਈਆਂ ਨੇ। ਹੁਣ ਆਪਾਂ ਇਹਦੀ ਕੱਟਣ ਲੱਗੇ ਹਾਂ ਪਾਕਿਸਤਾਨੀ ਸਲਵਾਰ। ਤੇ ਸਲਵਾਰ ਦੇਖੋ ਆਪਣੀ ਜਿੰਨੀ ਵੀ ਲੈਂਥ ਹੈਗੀ ਉਹ 'ਚੋਂ 4 ਇੰਚ ਆਪਾਂ ਬੈਲਟ ਦਾ ਕੱਢ ਕੇ ਬਾਕੀ ਦੀ ਆਪਾਂ ਇਹਦੀ ਲੈਂਥ ਲੈ ਲਈ ਹੈਗੀ। ਤਿਆਰ ਲੈਂਥ ਇਹਦੀ ਹੈਗੀ 37 ਇੰਚ ਆਪਾਂ ਨੇ ਤਿਆਰ ਕਰਨੀ ਆ ਤੇ 4 ਇੰਚ ਆਪਾਂ ਇਹਦੇ 'ਚੋਂ ਬੈਲਟ ਦਾ ਕੱਟਤਾ, ਬਾਕੀ ਆਪਾਂ ਨੇ ਇਹਦੀ ਲੰਬਾਈ ਲਾਹ ਲੈਣੀ ਆ। ਇੱਧਰੋਂ ਆਪਾਂ ਪੌਂਚਾ ਲਵਾਂਗੇ, ਪੌਂਚਾ ਆਪਾਂ ਨੇ 7 ਇੰਚ ਤਿਆਰ ਕਰਨਾ ਤੇ ਆਪਾਂ 9 ਇੰਚ ਲਵਾਂਗੇ। ਇਸ ਤਰ੍ਹਾਂ ਇਹਦਾ ਕੱਪੜੇ ਦਾ ਜਿਹੜਾ ਬਾਰਾ ਬਹੁਤ ਜ਼ਿਆਦਾ ਘੱਟ, ਆਪਾਂ ਥੋੜ੍ਹਾ ਜਿਹਾ ਹੈਵੀ ਸਾਈਜ਼ ਦਾ ਬਣਾ ਰਹੇ ਹਾਂ, ਤਾਂ ਕਰਕੇ ਆਪਾਂ ਇਹ 'ਚ ਥੋੜ੍ਹਾ ਜਿਹਾ ਆਸਣ ਪਾਵਾਂਗੇ, ਥੋੜ੍ਹਾ ਜਿਹਾ ਕੱਪੜਾ ਆਪਾਂ ਇਹਦੇ ਵਿੱਚ ਐਡ ਕਰਾਂਗੇ। ਸੋ ਪਹਿਲਾਂ ਆਪਾਂ ਇਹਦੀ ਜਿਹੜੀ ਲੰਬਾਈ ਆ ਉਹ ਲਾਹ ਲੈਂਦੇ ਹਾਂ।
ਤੇ ਇੰਨਾ ਕੁ ਕੱਪੜਾ ਆਪਾਂ ਇਹਦੇ ਵਿੱਚ ਹੋਰ ਐਡ ਕਰਿਆ, ਕਿਉਂਕਿ ਜੇ ਜ਼ਿਆਦਾ ਬਰ ਘੱਟ ਹੋਵੇ ਫਿਰ ਵਲ ਨਹੀਂ ਸਹੀ ਆਉਂਦੇ ਜੀ ਇਹਦੀ ਜਿਹੜੀ ਪਾਕਿਸਤਾਨੀ ਸਲਵਾਰ ਹੁੰਦੀ ਆ। ਸੋ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਆਸਣ ਵੀ ਪਾ ਸਕਦੇ ਹਾਂ। ਜਿੰਨਾ ਤੁਸੀਂ ਨਾਰਮਲ ਸਲਵਾਰ ਦਾ ਆਸਣ ਰੱਖਦੇ ਹੋ, ਉਹ ਤੋਂ 1 ਇੰਚ ਇਹਦਾ ਵੱਧ ਰੱਖਿਆ ਜਾਂਦਾ। ਫਿਰ ਇਹ ਪਿੱਛੋਂ ਜਿਹੜੀ ਮਗਰੋਂ ਸਲਵਾਰ ਚੱਕੀ ਜਾਂਦੀ ਆ, ਉਹ ਨਹੀਂ ਚੱਕੀ ਜਾਂਦੀ ਹੈਗੀ ਜਦੋਂ ਆਪਾਂ ਆਸਣ ਵੱਧ ਰੱਖਦੇ ਹਾਂ। ਇੱਥੇ ਆਪਾਂ 12 ਇੰਚ ਤੇ ਇਹਦਾ ਆਸਣ ਕੱਟ ਕਰਿਆ। ਇੱਥੋਂ ਆਪਾਂ ਗੋਡਿਆਂ ਕੋਲੋਂ ਪਾਵਾਂਗੇ ਇਹਦੀ ਕਾਟ, 1.25 ਇੰਚ ਦੀ ਕਾਟ ਪਾਵਾਂਗੇ ਆਪਾਂ, 6 ਇੰਚ ਤੱਕ ਚੌੜਾਈ ਹੈ ਇਹਦੀ। ਇਸ ਤਰ੍ਹਾਂ ਆਪਾਂ ਨੇ ਟੇਢੀ ਕਾਟ ਪਾ ਦੇਣੀ ਆ। ਆ ਦੇਖੋ ਇੱਥੋਂ ਇਸ ਤਰ੍ਹਾਂ। ਇਹਦੇ ਨਾਲ ਜਿਹੜਾ ਸਲਵਾਰ ਹੈਗੀ ਪੌਂਚੇ ਤੇ ਨਹੀਂ ਡਿੱਗਦੀ ਮੂਹਰੀ ਤੇ। ਇਹ ਜ਼ਰੂਰੀ ਹੁੰਦੀ ਹੈ ਜੀ ਇਹਦੇ ਵਿੱਚ ਕਾਟ ਪਾਕਿਸਤਾਨੀ ਸਲਵਾਰ 'ਚ। ਸੋ ਇਹ ਆਪਣੀ ਕਟਿੰਗ ਹੋ ਗਈ ਹੈ। ਹੁਣ ਆਪਾਂ ਇਹਦੀ ਬੈਲਟ ਕਟਿੰਗ ਕਰ ਲਾਂਗੇ। 8 ਇੰਚ ਆਪਾਂ ਬੈਲਟ ਦੀ ਚੌੜਾਈ ਲੈਣੀ ਆ ਤੇ ਲੰਬਾਈ ਹੈਗੀ 24 ਇੰਚ, ਇਹਦੇ ਹਿਸਾਬ ਨਾਲ ਆਪਾਂ ਇਹਨੂੰ ਕੱਟ ਕਰ ਲਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਇਹਦੀ ਸਟਿਚਿੰਗ ਦੱਸਾਂਗੇ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਥੋਂ ਕਰ ਦਾਂਗੇ ਇਹਦੀ ਕਟਿੰਗ। ਜੇ ਤੁਸੀਂ ਇਹਦੀ ਸਟਿਚਿੰਗ ਦੀ ਵੀਡੀਓ ਦੇਖਣੀ ਹੈ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ ਜੀ।